ਚੱਲਦੇ ਹੋ ਗਏ ਬਾਬਾ ਗੋਰਖਾ। ਓਏ ਗੁਰੂਆਂ ਦੀ ਜਿਹੜਾ ਸ਼ਹਿਰ ਸਦਰੇ ਦੇ ਚੱਲੇ ਆਉਣ, ਜੈ ਬੋਲੋ ਪੀਰ ਦੀ ਹਾਂ ਦੇ।
ਮਚਲ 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 ਮਚਲ
ਹੋ ਕਰ ਚੱਲਦੇ ਹੋ ਗਏ, ਮਜਲ ਮਜਲ ਕਰ ਚੱਲਦੇ ਹੋ ਗਏ ਬਾਬਾ ਗੋਰਖਾ ਜੀ। ਗੁਰੂਆਂ ਦੀ ਜਿਹੜਾ ਸ਼ਹਿਰ ਸਦਰੇ ਦੇ ਚੱਲੇ ਆਉਣ।
ਜੈ ਬੋਲੋ ਪੀਰ ਦੀ ਹਾਂ ਦੀ।
ਔਰ ਪਿਆਰੀ ਸਾਧ ਸੰਗਤ ਜੀ, ਸਿੱਧ ਗੁਰੂ ਗੋਰਖਨਾਥ ਕਿੱਥੇ ਪਹੁੰਚੇ? ਜਿੱਥੇ ਰਾਣੀ ਬਾਸ਼ਲ ਦੇ ਨਾਚੇ ਤੇ ਬਾਗ ਸੁੱਕ ਗਏ ਸੀਗੇ। ਸਿੱਧ ਗੁਰੂ ਗੋਰਖਨਾਥ ਆਪਣੇ ਚੇਲਿਆਂ ਸਮੇਤ ਸ਼ਹਿਰ ਦੇ ਦਰਿਆ ਦੇ ਵਿੱਚ ਪਹੁੰਚੇ। ਕਿੱਥੇ? ਜਿੱਥੇ ਬਾਗ ਸੁੱਕਾ ਪਿਆ ਸੀਗਾ। ਧੁੱਪਾਂ ਬਹੁਤ ਪੈ ਰਹੀ ਸੀ, ਐਨੇ ਧੁੱਪਾਂ ਸੀ। ਪਿਆਰੀ ਸਾਧ ਸੰਗਤ ਜੀ, ਸਿੱਧ ਗੁਰੂ ਗੋਰਖਨਾਥ ਨੂੰ ਆਪਣੇ ਚੇਲੇ ਬੋਲਦਾ, ਕਹਿੰਦਾ ਚੇਲੇ ਸੁਰਤੀ ਨਾਲ ਚੇਲਾ ਗੁਰੂ ਜੀ ਨੂੰ ਕਹਿੰਦਾ, ਗੁਰੂ ਜੀ ਕਹਿੰਦਾ ਕੈਸੇ ਚੰਦਰੇ, ਕੈਸੇ ਚੰਦਰੇ ਸਾਨੂੰ ਦੇਸ ਲਿਆਏ, ਕੈਸੇ ਚੰਦਰੇ ਸਾਨੂੰ ਦੇਸ ਲਿਆਏ ਬਾਬਾ ਗੋਰਖਾ। ਓ ਗੁਰੂਆਂ ਦੀ ਇੱਥੇ ਨਾ ਪਾਣੀ ਨਾ ਛਾਇਆ, ਜੈ ਬੋਲੋ ਪੀਰ ਦੀ ਹਾਂ ਦੇ।
ਕੈਸੇ ਚੰਦਰੇ, ਕੈਸੇ ਚੰਦਰੇ ਸਾਨੂੰ ਦੇਸ ਲੈ ਆਇਆ, ਕੈਸੇ ਚੰਦਰੇ ਸਾਨੂੰ ਦੇਸ ਲੈ ਆਇਆ ਬਾਬਾ ਗੋਰਖਾ।
ਹਾਂ ਹੋ ਔਰ ਪਿਆਰੇ ਸਾਧਾਂ ਜੀ, ਚੇਲੇ ਕਹਿਣ ਲੱਗਿਆ ਗੁਰੂ ਨੂੰ ਕਿ ਗੁਰੂ ਜੀ ਸਾਨੂੰ ਕੈਸੇ ਚੰਦਰੇ ਤੁਸੀਂ ਦੇਸ ਲਿਆਇਆ ਤੇ ਰਾਜਸਥਾਨ ਦੇ ਵਿੱਚ ਮਾਰੂ ਮੁਲਕਾਂ ਦੇ ਵਿੱਚ ਕਿੱਥੇ ਲੈ ਕੇ ਆਇਆ?